ਜੇ ਮੇਰੇ ਨਾਲ ਮੱਥਾ ਲਾਉਣਾ ਤਾਂ ਸੋਚ ਸਮਝ ਕੇ ਲਾਇਓ, ਠੀਕ ਆ? ਮੇਰੇ ਨਾਲ ਵੈਰ ਪਾਉਣਾ, ਸੱਪ ਤੇ ਸਿਰੀ ਤੇ ਪੈਰ ਰੱਖਣਾ ਇੱਕ ਬਰਾਬਰ ਆ। ਮੈਨੂੰ ਕਹਿੰਦੀ ਸੰਤਾਂ ਬਾਰੇ ਬੋਲਿਆ ਨਾ ਕਰੋ ਜੀ, ਨਹੀਂ ਤਾਂ ਪੁਲਿਸ ਪੁਲਿਸ ਜਿਹੜੀ ਤੁਹਾਡੇ ਤੇ ਉਹ ਟੌਰਚਰ ਕਰੂਗੀ। ਕੀ ਗੱਲ ਵੀ? ਕੀ ਪੁਲਿਸ ਦਾ ਵਿਗਾੜਿਆ ਮੈਂ? ਨਾਲੇ ਤੂੰ ਕਦੀ ਮੈਨੂੰ ਮਹਿਲਾ ਕਮਿਸ਼ਨ ਦੀ ਧਮਕੀ ਦਿੰਦੀ ਆ, ਕਦੀ ਮੈਨੂੰ ਪੰਜਾਬ ਜਨਾਨਾ ਪੁਲਿਸ ਦੀ ਧਮਕੀ ਦਿੰਦੀ ਕਿ ਪੁਲਿਸ ਜੇਬ ਦੇ ਵਿੱਚ ਆ, ਤੈਨੂੰ ਚੱਕ ਕੇ ਲੈ ਜਾਊਗੀ। ਤੂੰ ਚੁਕਾ ਹੀ ਦੇ ਮੈਨੂੰ, ਹੈ? ਐਡੀ ਕਿੱਡੀ ਕਿ ਤੂੰ ਪਾਵਰ ਦੇ ਵਿੱਚ ਆ? ਇੱਕ ਸੱਚੇ ਬੰਦੇ ਨਾਲ ਪੰਗਾ ਲੈਣਾ ਨਾ ਬਹੁਤ ਔਖਾ ਪੈਂਦਾ, ਇਹ ਨਤੀਜੇ ਬਹੁਤ ਮਾੜੇ ਭੁਗਤਣੇ ਪੈਣੇ ਆ, ਸਮਝ ਗਈ? ਉਹ ਮਾਰਦੇ ਨਾ ਆਪਣੇ ਹੀ ਗੱਦਾਰ ਮਾਰਦੇ। ਜੇ ਆਪਣੇ ਸਾਡੇ ਗੱਦਾਰ ਨਾ ਨਾ ਹੁੰਦੇ ਤੇ ਅੱਜ ਸਾਡਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਸਾਡੇ ਵਿੱਚ ਹੋਣਾ ਸੀ। ਜੇ ਸਾਡੇ ਗੱਦਾਰ ਨਾ ਨਾ ਹੁੰਦੇ ਤੇ ਦੀਪ ਸਿੱਧੂ ਜਿਹੜਾ ਸੀ ਨਾ ਉਹ ਵੀ ਸਾਡੇ ਵਿੱਚ ਹੋਣਾ ਸੀ, ਤੇ ਸਿੱਧੂ ਮੂਸੇ ਵਾਲਾ ਵੀ ਸਾਡੇ ਵਿੱਚ ਹੋਣਾ ਸੀ, ਕਿਉਂਕਿ ਤੁਹਾਡੇ ਵਰਗੇ ਗੱਦਾਰ ਜਿਹੜੇ ਨਾ ਉਹੀ ਮਰਵਾਉਂਦੇ ਆ। ਅਸੀਂ ਹਿੱਕ ਤੇ ਹੱਥ ਮਾਰ ਕੇ ਕਹਿੰਦੇ ਜੇ ਧੀਆਂ ਦੇ ਘਰ ਵਸਾਉਂਦੇ, ਕਿਸੇ ਕੋਲੋਂ ਪੰਜੀ ਨਹੀਂ ਲੈਂਦੇ ਵੱਧ। ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਪੰਜ ਲੱਖ ਪਾ ਸਾਡੇ ਖਾਤੇ ਦੇ ਵਿੱਚ ਤੇ ਸਾਡੇ ਖਾਤੇ ਦੇ ਵਿੱਚ ਦੋ ਲੱਖ ਪਾਓ ਵੀ ਅਸੀਂ ਫੇਰ ਆਉਣਾ ਫੈਸਲਾ ਕਰਾਉਣ, ਠੀਕ ਆ? ਆਪਣੇ ਦਮ ਤੇ ਕਰਦੇ ਆ ਫੈਸਲੇ, ਕਿਸੇ ਦੇ ਮੋਢੇ ਤੇ ਰੱਖ ਕੇ ਨਹੀਂ ਚਲਾਉਂਦੇ ਆਪਣੇ। ਇਹ ਵੀ ਗੱਲ ਤੂੰ ਆਖੀ ਸੀ ਕਿ ਪੰਜਾਬ ਪੁਲਿਸ ਦੀ ਬਾਰਾਂ ਜ਼ਿਲ੍ਹਿਆਂ ਦੀ ਜਿਹੜੀ ਪੰਜਾਬ ਪੁਲਿਸ ਆ ਨਾ, ਮੇਰੇ ਮੇਰੇ ਫੋਨ ਦੇ ਵਿੱਚ ਆ ਵੇਖੋ, ਤੁਸੀਂ ਗਰੁੱਪ ਵੀ ਦਿਖਾਏ ਮੈਨੂੰ, ਆਪਣੀ ਜ਼ੁਬਾਨ ਤੇ ਪੱਕੇ ਰਹੇ ਹੋ। ਮੈਂ ਗੁਰੂ ਗ੍ਰੰਥ ਸਾਹਿਬ ਤੇ ਸਹੁੰ ਖਾਣੀ ਤੇ ਸ਼ਹੀਦੀ ਰਗੜੇ ਲਾ ਕੇ ਅਰਦਾਸਾਂ ਕਰਾਉਂਗੀ ਵੀਡੀਓ ਰਾਹੀਂ।